ਹੈਲੋ ਜੀ, welcome back to my channel Prabhjot ਛੱਬੀ ਮੇਰਾ vlogs. ਤੇ ਆਪਾਂ ਬਣਾ ਰਹੇ ਸੀ ਮੂਲੀਆਂ ਵਾਲੇ ਪਰੌਂਠੇ, ਤੇ ਮੂਲੀਆਂ ਕੱਦੂਕਸ਼ ਕਰਕੇ ਉਹਦੇ ਵਿੱਚ ਮੈਂ ਮਸਾਲੇ ਵਗੈਰਾ ਪਾਤੇ ਨੇ। ਇਹ 'ਚ ਪਾਇਆ ਆਪਾਂ ਕਸੂਰੀ ਮੇਥੀ ਤੇ ਨਮਕ, ਮਿਰਚ, ਹਲਦੀ ਤੇ ਮਸਾਲਾ, ਤੇ ਨਾਲ ਕੀ ਕਹਿੰਦੇ ਜਿਹੜਾ ਪਾਣੀ ਨਿਚੋੜ ਕੇ ਇਹਦਾ ਉਹਨੂੰ ਉਹਦੇ ਵਿੱਚ ਰੱਖਤਾ ਆਪਾਂ ਕੌਲੇ ਦੇ ਵਿੱਚ, ਤੇ ਇਹਦੇ ਵਿੱਚ ਵੀ ਜਿਹੜਾ ਆਟਾ ਹੈ ਗੋਲ, ਇਹਦੇ ਵਿੱਚ ਵੀ ਮਿਲਾਤਾ ਆਪਾਂ। ਥੋੜ੍ਹਾ ਥੋੜ੍ਹਾ ਮਸਾਲਾ ਪਾਤਾ, ਇਹਦੇ ਨਾਲ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ ਤੇ ਫਿੱਕੇ ਫਿੱਕੇ ਨਹੀਂ ਲੱਗਦੇ ਹੈਗੇ। ਜਿਹੜੇ ਮੂਲੀਆਂ ਵਾਲੇ ਪਰਾਂਠੇ ਹੁੰਦੇ ਆ, ਫਿੱਕੇ ਫਿੱਕੇ ਨਹੀਂ ਲੱਗਦੇ। ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖਿਓ। ਤੇ ਇਹ ਮਸਾਲਾ ਤਿਆਰ ਹੈ ਆਪਣਾ, ਇਹਨੂੰ ਸਾਈਡ ਤੇ ਕਰ ਦਾਂਗੇ ਆਪਾਂ ਤੇ ਮਿਕਸ ਕਰਕੇ ਤੇ ਸਾਈਡ ਤੇ ਕਰ ਦਾਂਗੇ ਇਹਨੂੰ। ਤੇ ਜਿਹੜਾ ਆਟਾ ਵਾ ਫਿਰ ਉਹ ਗੁੰਨ ਲਾਂਗੇ ਆਪਾਂ। ਥੋੜ੍ਹਾ ਥੋੜ੍ਹਾ ਮਸਾਲਾ ਪਾਇਆ ਸਾਰਾ, ਜਿਹੜਾ ਮੂਲੀਆਂ 'ਚ ਪਾਇਆ ਉਹੀ ਆਟੇ ਦੇ ਵਿੱਚ ਮਿਕਸ ਕੀਤਾ ਥੋੜ੍ਹਾ ਥੋੜ੍ਹਾ। ਤੇ ਦੇਖਿਓ ਤੁਸੀਂ ਟੇ ਬਣਾ ਕੇ ਦੇਖਿਓ, ਬਹੁਤ ਟੇਸਟੀ ਬਣਨਗੇ ਤੇ ਫਿੱਕੇ ਫਿੱਕੇ ਨਹੀਂ ਲੱਗਦੇ ਹੈਗੇ ਇਹ। ਤੇ ਬਣੇ ਰਹੋ ਵਲੌਗ ਦੇ ਵਿੱਚ ਐਂਡ ਤੱਕ ਤੇ ਦੇਖਿਓ ਕਿਸ ਤਰ੍ਹਾਂ ਬਣਾਇਆ, ਤੇ ਇਹਨੂੰ ਸਕਿਪ ਨਾ ਕਰਿਓ, ਨਹੀਂ ਤਾਂ ਫਿਰ ਤੁਹਾਨੂੰ ਪਤਾ ਨਹੀਂ ਲੱਗਣਾ ਕਿ ਕਿਸ ਤਰ੍ਹਾਂ ਬਣਾਇਆ ਆਪਾਂ। ਤੇ ਲੋ ਜੀ, ਹੁਣ ਇਹਨੂੰ ਮਿਕਸ ਕਰ ਲਾਂਗੇ, ਪਹਿਲਾਂ ਇੱਦਾਂ ਹੀ ਮਿਲਾ ਲਾਂਗੇ ਸੁੱਕੇ ਨੂੰ ਹੀ, ਤੇ ਫਿਰ ਉਸ ਤੋਂ ਬਾਅਦ ਆਪਾਂ ਦੱਸਦੇ ਅੱਗੇ ਤੁਹਾਨੂੰ ਕੀ ਕੀ ਕਰਦੇ ਆ। ਲੋ ਜੀ, ਆਪਾਂ ਸਾਰਾ ਮਿਕਸ ਮਟੀਰੀਅਲ ਮਿਕਸ ਕਰ ਲਿਆ ਇਹਦੇ ਵਿੱਚ, ਜਿਹੜਾ ਨਮਕ, ਮਿਰਚ, ਮਸਾਲੇ ਪਾਏ ਸੀ ਸਾਰੇ ਮਿਕਸ ਕਰ ਲਏ ਇਹਦੇ ਵਿੱਚ। ਤੇ ਹੁਣ ਇਹਨੂੰ ਇਹ ਜਿਹੜਾ ਪਾਣੀ ਹੈ, ਇਹ ਮੂਲੀਆਂ ਦਾ ਪਾਣੀ ਹੈ, ਆਪਾਂ ਸੁੱਟਿਆ ਨਹੀਂ ਹੈਗਾ, ਮੂਲੀਆਂ ਦਾ ਪਾਣੀ ਹੈ ਇਹ, ਉਹਦੇ ਨਾਲ ਹੀ ਇਹਨੂੰ ਗੁੰਨਾਂਗੇ ਬਸ। ਇਹਦੇ ਨਾਲ ਥੋੜ੍ਹਾ ਥੋੜ੍ਹਾ ਕਰਕੇ ਗੁੰਨਾਂਗੇ ਤੇ ਥੋੜ੍ਹਾ ਜਿਹਾ ਨਾ ਜ਼ਿਆਦਾ ਢਿੱਲਾ ਰੱਖਾਂਗੇ ਤੇ ਆਟੇ ਨੂੰ ਨਾ ਜ਼ਿਆਦਾ ਹਾਰਡ ਹੀ ਕਰਾਂਗੇ। ਲਓ ਜੀ, ਆਟਾ ਗੁੰਨ ਕੇ ਰੈਡੀ ਹੋ ਗਿਆ ਆਪਣਾ, ਤੇ ਹੁਣ ਬਣਾ ਲਾਂਗੇ ਆਪਾਂ ਪੇੜੇ। ਪਹਿਲਾਂ ਪੇੜੇ ਕਰਕੇ ਰੱਖ ਲਾਂਗੇ ਇਹਨਾਂ ਦੇ ਆਟੇ ਦੇ, ਤੇ ਫਿਰ ਉਸ ਤੋਂ ਬਾਅਦ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ ਕੀ ਕਰਨਾ ਹੈ। ਸਾਰੇ ਪੇੜੇ ਜਿਹੜੇ ਹੈਗੇ ਨੇ ਬਣਾ ਕੇ ਆਪਾਂ ਰੱਖ ਲਾਂਗੇ। ਅੱਜ ਮੈਂ ਕਿਹਾ ਚਲੋ ਮੂਲੀ ਵਾਲੇ ਪਰਾਂਠੇ ਬਣਾ ਕੇ ਦਿੰਨੇ ਆ, ਤੇ ਰੋਜ਼-ਰੋਜ਼ ਰੋਟੀ ਖਾ ਕੇ, ਸਬਜ਼ੀ ਰੋਟੀ, ਸਿੰਪਲ ਰੋਟੀ ਖਾ ਕੇ ਬੱਚੇ ਅੱਕ ਜਾਂਦੇ ਨੇ, ਤੇ ਕਦੀ ਕਦੀ ਚੇਂਜ ਕਰਨਾ ਚਾਹੀਦਾ ਵਾ, ਤੇ ਜਿਹਦੇ ਨਾਲ ਇੰਜੋਏ ਵੀ ਕਰਦੇ ਆ ਬੱਚੇ ਤੇ ਖਾਂਦੇ ਵੀ ਆ ਵਧੀਆ। ਤੇ ਇੱਕ ਸਾਈਡ ਆਪਾਂ ਬਣਾਉਣ ਲੱਗੇ ਸੀਗੇ ਚਾਹ। ਚਾਹ ਬਣਾਵਾਂਗੇ ਆਪਾਂ ਗੁੜ ਵਾਲੀ, ਅਸੀਂ ਗੁੜ ਵਾਲੀ ਚਾਹ ਪੀਂਦੇ ਹਾਂ। ਥੋੜ੍ਹਾ ਗੁੜ ਪਾਵਾਂਗੇ ਵਿੱਚ, ਤੇ ਗੁੜ ਇਸ ਤਰ੍ਹਾਂ ਦੇਖੋ, ਤੇ ਇਹਦੇ ਵਿੱਚ ਪਾ ਦਾਂਗੇ ਗੁੜ ਤੇ ਨਾਲ ਥੋੜ੍ਹੀ ਜਿਹੀ ਪਾ ਦਾਂਗੇ ਚੀਨੀ। ਤੇ ਚਾਹ ਧਰਤੀ ਸੀ ਆਪਾਂ ਬਣਨੀ ਦੂਸਰੀ ਸਾਈਡ ਤੇ।
ਤੇ ਲੋ ਜੀ, ਆਪਾਂ ਤਵਾ ਰੱਖਤਾ ਗਰਮ ਹੋਣ ਲਈ ਤੇ ਉੱਪਰ ਰੱਖ ਦਾਂਗੇ ਘਿਓ ਗਰਮ ਹੋਣ ਵਾਸਤੇ। ਤੇ ਨਾਲ ਹੀ ਜਿਹੜੇ ਪੇੜੇ ਕਰੇ ਸੀ ਆਪਾਂ, ਉਹਨਾਂ ਨੂੰ ਹੁਣ ਵੇਲ ਲਾਂਗੇ ਆਪਾਂ, ਉਹਦੀ ਰੋਟੀ ਵੇਲਾਂਗੇ ਪਹਿਲਾਂ। ਸਿੰਪਲ ਪੇੜਾ ਹਲੇ ਇਹ, ਤੇ ਉਹਦੀ ਰੋਟੀ ਵੇਲ ਲਾਂਗੇ ਇੱਕ ਪਤਲੀ ਜੀ। ਤੇ ਲੋ ਜੀ, ਆਪਾਂ ਵੇਲਣ ਲੱਗੇ ਹੋਏ ਸੀਗੇ ਰੋਟੀ। ਲੋ ਜੀ, ਰੋਟੀ ਵੇਲ ਲਈ ਹੈ ਤੇ ਹੁਣ ਇਹਦੇ ਵਿੱਚ ਆਪਾਂ ਭਰਨਾ ਜਿਹੜਾ ਆਪਣਾ ਮਟੀਰੀਅਲ ਤਿਆਰ ਕੀਤਾ ਸੀ ਆਪਾਂ, ਮੂਲੀਆਂ ਦੇ ਵਿੱਚ ਮਸਾਲੇ ਵਗੈਰਾ ਪਾਏ ਸੀਗੇ ਉਹ, ਤੇ ਉਹ ਰੱਖਾਂਗੇ ਸੈਂਟਰ 'ਚ। ਤੇ ਇਹ ਜਿਹੜੀ ਰੋਟੀ ਹੈ, ਇਹ ਸਾਰੇ ਪਾਸੇ ਫੋਲਡ ਕਰ ਦੇਣੀ ਹੈ ਆਪਾਂ ਇਸ ਤਰ੍ਹਾਂ, ਜਿੱਦਾਂ ਮੋਮੋਸ ਬਣਾਉਂਦੇ ਨੇ ਉਹਦਾ ਸਾਰੀ ਇਕੱਠੀ ਕਰ ਲੈਣੀ ਆ ਇੱਕ ਜਗ੍ਹਾ ਤੇ। ਲੋ ਜੀ, ਰੈਡੀ ਹੋ ਗਈ ਆ ਤੇ ਬਿਲਕੁਲ ਵੀ ਇਹਦੇ ਵਿੱਚ ਮਟੀਰੀਅਲ ਨਹੀਂ ਨਿਕਲੂਗਾ। ਜੇ ਇਸ ਤਰੀਕੇ ਨਾਲ ਬਣਾਉਂਗੇ ਨਾ, ਮਟੀਰੀਅਲ ਬਿਲਕੁਲ ਵੀ ਵੀ ਨਹੀਂ ਨਿਕਲੇਗਾ। ਤੇ ਲੋ ਜੀ, ਹੁਣ ਆਪਾਂ ਇਹ ਵੇਲ ਰਹੇ ਸੀ, ਮਸਾਲਾ ਇਹਦੇ ਵਿੱਚ ਪਾਤਾ ਆਪਾਂ, ਮਟੀਰੀਅਲ ਜਿਹੜਾ ਤਿਆਰ ਕੀਤਾ ਸੀ, ਤੇ ਹੁਣ ਆਪਾਂ ਰੋਟੀ ਵੇਲ ਰਹੇ ਤੇ ਤੁਸੀਂ ਦੇਖੋ ਬਿਲਕੁਲ ਵੀ ਨਹੀਂ ਨਿਕਲ ਰਿਹਾ ਵਿੱਚੋਂ। ਤੇ ਲੋ ਜੀ, ਰੋਟੀ ਵੇਲ ਕੇ ਹੋ ਗਈ ਸੀਗੀ ਆਪਣੀ ਰੈਡੀ ਤੇ ਹੁਣ ਇਹਨੂੰ ਆਪਾਂ ਪਾਵਾਂਗੇ ਤਵੇ ਦੇ ਉੱਪਰ। ਤੇ ਘਿਓ ਕਿਉਂਕਿ ਗਰਮ ਹੋ ਗਿਆ ਤੇ ਦੇਖੋ ਰੋਟੀ ਦੇ ਵਿੱਚੋਂ ਬਿਲਕੁਲ ਵੀ ਮਟੀਰੀਅਲ ਬਾਹਰ ਨਹੀਂ ਆਇਆ ਔਰ ਸਫਾਈ ਨਾਲ ਬਣੀ ਹੈ। ਤੇ ਹੁਣ ਇਹਨੂੰ ਆਪਾਂ ਤਵੇ ਤੇ ਸੇਕ ਲਾਂਗੇ। ਤੇ ਰੋਟੀ ਨੂੰ ਚੰਗੀ ਤਰ੍ਹਾਂ ਸੇਕ ਕੇ ਫਿਰ ਇਹਦੇ ਤੇ ਘਿਓ ਲਗਾਵਾਂਗੇ ਆਪਾਂ। ਹਾਂਜੀ, ਦੋਨੋਂ ਤਰਫ ਤੋਂ ਸੇਕ ਲਿਆ ਆਪਾਂ ਰੋਟੀ ਨੂੰ ਤੇ ਹੁਣ ਲਗਾ ਰਹੇ ਹਾਂ ਘਿਓ, ਤੇ ਦੋਨੋਂ ਪਾਸਿਓਂ ਸੇਕ ਲੈਣਾ ਇਸ ਤਰ੍ਹਾਂ। ਬਹੁਤ ਹੀ ਟੇਸਟੀ ਬਣੂਗੀ ਇਹ, ਬਣਾ ਕੇ ਦੇਖਿਓ, ਟਰਾਈ ਕਰਕੇ ਦੇਖਿਓ। ਤੇ ਦੂਜੀ ਸਾਈਡ ਆਪਣੀ ਚਾਹ ਵੀ ਬਸ ਆਲਮੋਸਟ ਰੈਡੀ ਸੀ। ਤੇ ਲੋ ਜੀ, ਹੁਣ ਆਪਾਂ ਰੋਟੀ ਰੱਖ ਲਾਂਗੇ ਆਪਣੀ ਪਲੇਟ ਦੇ ਵਿੱਚ।
ਮੇਰੇ ਕੋਲ ਕਿਉਂਕਿ ਟਰਾਈਪੋਡ ਸਟੈਂਡ ਹੈ ਨਹੀਂ ਗਾ, ਇਸ ਲਈ ਮੈਂ ਇਸ ਤਰ੍ਹਾਂ ਆਪਣੇ ਡੱਬੇ ਦੇ ਉੱਪਰ ਰੱਖ ਕੇ ਅਤੇ ਕੁਛ ਵੀ ਫਿਰ ਉਹਦੇ ਨਾਲ ਫੋਨ ਰੱਖਿਆ ਸੀ। ਲਓ ਜੀ, ਚਾਹ ਹੋ ਗਈ ਰੈਡੀ ਅਤੇ ਹੁਣ ਪਾਤਾ ਆਪਾਂ ਦੁੱਧ ਚਾਹ ਦੇ ਵਿੱਚ ਅਤੇ ਚਾਹ ਵੀ ਰੈਡੀ ਆ। ਤੇ ਲਓ ਜੀ, ਦਹੀਂ ਅਤੇ ਚਾਹ ਨਾਲ ਰੱਖੀ ਹੈ ਮਲਾਈ, ਅਤੇ ਜਿਹਨੇ ਜੋ ਲੈਣਾ ਹੋਊਗਾ ਲੈ ਲੇਗਾ। ਅਤੇ ਰੋਟੀ ਆਪਣੀ ਰੈਡੀ ਆ, ਦੇਖੋ। ਆ ਜਾਓ ਜੀ, ਤੁਸੀਂ ਵੀ ਖਾ ਲਓ ਅਤੇ ਮੈਨੂੰ ਬਣਾ ਕੇ ਦੱਸਿਓ ਕਿੱਦਾਂ ਦੀ ਲੱਗੀ ਤੁਹਾਨੂੰ ਇਹ। ਤੇ ਲਓ ਜੀ, ਹੁਣ ਆਪਾਂ ਆ ਗਏ ਸੀਗੇ, ਸਰਦਾਰ ਜੀ ਜਲਦੀ ਆ ਗਏ ਸੀ ਅਤੇ ਅਸੀਂ ਆਏ ਸੀਗੇ ਇੱਥੇ ਨਰਸਰੀ 'ਚ। ਅਤੇ ਇਹ ਨੇਗੇ ਬਾਬਾ ਸ਼ਹੀਦਾਂ ਦੀ ਜਗ੍ਹਾ ਹੈ ਇੱਥੇ, ਅਤੇ ਦਸਵੀਂ ਨੂੰ ਆਉਂਦੇ ਨੇਗੇ ਮੱਥਾ ਟੇਕਣ ਲੋਕ, ਅਤੇ ਰੋਜ਼ ਹੀ ਆਉਂਦੇ ਨੇ, ਵੈਸੇ ਦਸਵੀਂ ਨੂੰ ਜ਼ਿਆਦਾ ਆਉਂਦੇ ਨੇ। ਅਤੇ ਇੱਥੇ ਲੈਣ ਆਏ ਸੀਗੇ ਆਪਾਂ ਬੀਜ, ਕਿਉਂਕਿ ਆਪਾਂ ਲਗਾਉਣੀਆਂ ਨੇ ਹਰੀਆਂ ਸਬਜ਼ੀਆਂ ਸਰਦੀਆਂ ਵਾਲੀਆਂ ਅਤੇ ਨਾਲ ਲਗਾਉਣਾ ਸਾਗ, ਅਤੇ ਉਹਦੇ ਕਰਕੇ ਆਏ ਸੀ।
ਪਾਲਕ ਦੇ ਦੇ ਦੋ। ਹੈ ਇੱਕ ਪਾਲਕ ਦਾ।
ਆ ਵੀ ਲੈ ਲਓ, ਗਾਜਰਾਂ ਦੇ ਵੀ ਲੈ ਲਓ।
ਬਣੇ ਰਹੇ ਵਲੌਗ 'ਚ। ਵਲੌਗ ਤੁਹਾਨੂੰ ਕਿੱਦਾਂ ਦਾ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ।
ਗਾਜਰਾਂ ਹੋ ਜਾਣਗੀਆਂ ਤਾਂ ਠੰਡ ਅਭੀ ਹੋ ਜਾਣਗੇ ਗਾਜਰ।
ਹੋ ਜਾਏਂਗੇ ਗਾਜਰੇ, ਹਨਾ?
ਤੇ ਆਂਦੇ ਰਵਾਂਗੇ ਇਸੇ ਤਰ੍ਹਾਂ ਹੀ ਵਲੌਗ ਲੈ ਕੇ।
ਹਾਂ।
ਕਿੰਨੇ ਕਿੰਨੇ ਦੇ ਆ ਇਹ?
ਤਦ ਤੱਕ ਲਈ ਖੁਸ਼ ਰਹੋ, ਮੁਸਕਰਾਉਂਦੇ ਰਹੋ, ਆਪਣਾ ਤੇ ਆਪਣੀ ਫੈਮਿਲੀ ਦਾ ਖਿਆਲ ਰੱਖਿਓ ਜੀ।
ਪਾਲਕ ਵੀ ਸੰਗ
ਤੀਹ ਰੁਪਏ ਦਾ ਪੈਕਟ ਆ ਧਨੀਏ ਦਾ ਵਾ, ਪਾਲਕ ਦਾ ਵਾ।
ਇਹ ਵੀਹ ਦੇ ਦਿੰਦੇ ਆ ਯਾਰ। ਹੈਂ? ਹਾਂ, ਵੀਹ ਦੇ ਦਿੰਦੇ ਆ।
ਉਹ ਕਹਿੰਦੇ ਖਤਮ ਹੋ ਗਏ। ਦੇਖ ਲਓ।
ਕਿਹੜੇ ਲੈਣੇ ਆ? ਹਮੇ ਕਿਹੜਾ ਲੈਣੇ ਆ?
ਪਾਲ ਤੁਸੀਂ ਪਾਲਕ ਬੀਜਣੀ ਹੈ ਪਹਿਲੇ, ਇੱਕ ਲੈ ਲਓ ਫਿਰ।
ਸਰੋਂ ਨਹੀਂ ਹੈਗੀ? ਸਰੋਂ ਸਰੋਂ ਹੈ ਨਹੀਂ?
ਖਤਮ ਹੋ ਗਈ, ਉਹ ਕਹਿੰਦੇ ਖਤਮ ਹੋ ਗਈ।
ਰਹਿਣ ਦੇ, ਸੁੱਕੀ ਲੈ ਲਾਂਗੇ ਯਾਰ। ਇੱਕ ਬੱਚੇ ਕੀ ਲੈਣਾ?
ਹੈ
ਕਿੱਥੇ ਆ ਸਰੋਂ? ਦਸ ਹੀ ਆ ਜੀ।
ਦਿਖਾਇਆ, ਉੱਪਰ ਕੀ ਲਿਖਿਆ? ਹਾਂ,
ਇਹੀ ਹੈ। ਇਹ ਕਿੰਨੇ ਦੀ ਆ? ਇਹਦਾ ਸੌ ਸੌ ਵੀਹ
ਹਾਈਬ੍ਰਿਡ ਸ਼ੀਡ ਨੇ ਨਾ।
ਆ ਲੈ ਲਈਏ ਫਿਰ।
ਲੈ ਲਓ।
ਇਹਦਾ ਚਿੱਟਾ
ਆਪਣਾ ਭਾਈ ਹੈ।
ਇੱਕ ਇਹ ਲੈ ਲੈਂਦੇ ਆ, ਇੱਕ ਪਾਲਕ
ਹੂੰ ਪਾਲਕ ਨਾ, ਉਹ ਦੇਖੋ ਦੇ ਰਿਹਾ।
ਦੇ ਦੇ ਕੋਈ ਨਾ। ਤੇ ਇੱਕ ਮੇਥੇ ਲੈ ਲੈਣੇ, ਮੈਂ ਕਹਿੰਦਾ ਤਿੰਨ ਆਈਟਮਾਂ ਲੈ ਲਾ।
ਹਾਂ, ਮੇਥੇ ਲੈ ਲਓ।
ਮੂਲੀਆਂ ਪਈਆਂ ਨੇ ਆਪਣੇ ਕੋਲ।
ਮੂਲੀ ਵਾਲਾ ਪਿਆ ਵਾ, ਇਹਨੇ ਰੱਖਿਆ ਹੈਗਾ ਹਰਮਨ ਨੇ।
ਮੇਥੇ ਮੈਂ ਰੱਖਿਆ ਵਾ, ਤੁਸੀਂ ਰੱਖਿਆ ਹੋਇਆ। ਕਿਹੜਾ ਬਣਾ ਦੇ? ਮੇਥੇ ਆ ਨਹੀਂ ਪਏ? ਮੇਥੀ ਆ। ਅਰੇ ਮੇਥੇ ਆ ਨਾ? ਮੇਥੇ ਕਿ ਮੇਥੀ ਆ?
ਮੇਥੀ ਹੈ, ਮੇਥੀ ਹੈ ਰਾਜੇ ਇਹ।
ਮੇਥੇ ਦੇ ਮੈਨੂੰ।
ਇਹ ਵੀ ਉਹੀ ਹੈ।
ਇਹ ਲਿਖਿਆ ਨਹੀਂ ਹੋਇਆ ਤਾਂ ਮੇਥੇ।
ਮੇਥੇ ਹਾਈਬ੍ਰਿਡ ਸ਼ੀਟਸ ਨਾਰਥ ਈਸਟ। ਹਾਂ, ਇਹ ਹੈ ਮੇਥੇ।
ਹੂੰ ਇਹ ਕਿੰਨੇ ਦਾ?
ਉਹ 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 ਮੇਥੀ ਹੈ, ਇਹ ਮੇਥੇ ਹੈ।
ਇਹ ਕਿੰਨੇ ਦਾ? ਕਿੰਨੇ ਹੋ ਗਏ? ਅੱਸੀ।
ਨਹੀਂ ਹੈਗੇ ਖੁੱਲ੍ਹੇ।
ਕਿੰਨੇ ਸੋਹਣੇ ਲੱਗ ਰਿਹਾ ਨਾ।